ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਤੇ ਮਿਸਟਰ ਵਿਨੋਦ ਕੁਮਾਰ ਐਸਐਚਓ ਛੇਹਰਟਾ, ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ। ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਇਸ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਇਸ ਸੋਨੀ। ਇਹਨਾਂ ਦੀ ਉਮਰ ਤਕਰੀਬਨ ਛਿਆਲੀ ਸਾਲ ਤੇ ਬੱਤੀ ਸਾਲ ਹੈਗੀ ਹੈ। ਤੇ ਜਿਹੜਾ ਮਲਵਿੰਦਰ ਸਿੰਘ ਹੈ, ਇਹ Ex ਫੌਜੀ ਹੈ ਤੇ ਇਹ ਮੀਟ ਸ਼ਾਪ ਚਲਾਉਂਦਾ ਛੇਹਰਟਾ ਏਰੀਆ ਦੇ ਵਿੱਚ। ਤੇ ਜਿਹੜਾ ਮਲਵਿੰਦਰ ਸਿੰਘ ਹੈ, ਇਹਦੇ ਤੋਂ ਸਾਨੂੰ ਦੋ ਕਿਲੋ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਬਰਾਮਦ ਹੋਈ ਹੈ ਤੇ ਸੋਨੀ ਤੋਂ ਸਾਨੂੰ ਅ, ਪੰਜਾਹ ਗ੍ਰਾਮ ਹੋਈ ਹੈ। ਇਹਦੇ ਨਾਲ ਨਾਲ ਸਾਨੂੰ ਵੀਹ ਹਜ਼ਾਰ ਰੁਪਏ ਡਰੱਗ ਮਨੀ ਵੀ ਰਿਕਵਰ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ETIOS ਕਾਰ, ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਅ, ਮਲਵਿੰਦਰ ਸਿੰਘ ਸੋਨੂ, ਉਹਦੀ ਹੈ। ਉਹਦਾ ਨੰਬਰ ਹੈ P B zero two C R three four nine three। ਤੇ ਇਹਨਾਂ ਨੂੰ ਅਸੀਂ ਅ, ਛੇਹਰਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ। ਤੇ ਇਹ ਅ, ਜਿਹੜਾ ਫੌਜੀ ਹੈ, ਇਹ ਮੱਧ ਪ੍ਰਦੇਸ਼ ਤੋਂ ਜਾ ਕੇ ਅ, ਅਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜਿਹਾ ਚਲਾਉਂਦਾ ਸੀ।
ਸਰ, ਇਹ ਇਕੱਲਾ ਮੈਂਬਰ ਸੀ ਕਿ ਜਾਂ ਹੋਰ ਵੀ ਸਾਥੀ ਸਰ?
ਦੇਖੋ, ਜਿਹੜਾ ਮਲਵਿੰਦਰ ਸਿੰਘ ਸੋਨੂ ਹੈ, ਜਿਹੜਾ ਫੌਜੀ ਹੈ, ਇਹਦਾ ਇੱਕ ਸਾਥੀ ਤਾਂ ਮਨਜਿੰਦਰ ਸਿੰਘ ਅ, ਸੋਨੀ ਹੈਗਾ ਤੇ ਇਹਦੇ ਨਾਲ ਨਾਲ ਅਸੀਂ ਹੋਰ ਵੀ ਇਹਦੇ ਅ, ਸਾਥੀ ਅ, ਪੁੱਛਗਿੱਛ ਕਰ ਰਹੇ ਹਾਂ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਦਾ?
ਪਹਿਲਾਂ ਇਹਦਾ ਕੋਈ ਪਰਚੇ ਦਰਜ ਨਹੀਂ ਦੋਨਾਂ ਦਾ।
ਤੇ ਕਿੰਨੇ ਸਮੇਂ ਤੋਂ ਸਰ ਇਹ ਲੱਗੇ ਹੋਏ ਨੇ ਇਹ?
ਇਹ ਥੋੜੇ ਸਮੇਂ ਤੋਂ ਲੱਗਿਆ ਸੀਗਾ, ਜਲਦੀ ਸੀ ਫੜ ਲਿਆ।
ਸਰ, ਫੌਜੀ ਵੈ ਫੌਜੀ ਹੀ ਆਜ ਆਰਮੀ 'ਚ ਹੈਗਾ ਸੀ ਕਿ ਵੈਸੇ ਹੀ ਰਿਟਾਇਰ ਹੋਏ?
ਨਹੀਂ, ਰਿਟਾਇਰ ਹੋਇਆ ਜੀ ਆਰਮੀ ਤੋਂ।
ਸਰ, ਕਿਸ ਗੱਲ ਕਿਸ ਕਾਰਨ ਤੋਂ ਇਹ ਅਫੀਮ ਵੇਚਦੇ ਸੀ?
ਇਹ ਪਹਿਲਾਂ ਆਪ ਖਾਂਦਾ ਸੀਗਾ ਫੌਜੀ ਥੋੜੀ ਕਿਸ ਤੋਂ ਲੈ ਕੇ, ਫਿਰ ਇਹ- ਇਹਨੂੰ ਜ਼ਰੀਆ ਪਤਾ ਚੱਲ ਗਿਆ, ਫਿਰ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਣਾ ਸ਼ੁਰੂ।
ਜੀ।
ਸਰ, ਇਹ ਪਹਿਲਾਂ ਕੋਈ ਹੋਰ ਵੀ ਕੰਮ ਕਰਦਾ ਸੀ ਸਰ, ਇਹ ਨਸ਼ੇ ਦਾ ਕਰਦਾ?
ਇਹ ਪਹਿਲਾਂ ਫੌਜੀ ਸੀਗਾ, ਹੁਣ ਇਹ ਮੀਟ ਸ਼ਾਪ ਚਲਾਉਂਦਾ ਹੈ ਜੀ।
ਛੇਹਰਟੇ ਵਿੱਚ?
ਛੇਹਰਟੇ।
ਕਿੰਨੀ ਸਰ ਜਿਹੜੀ ਬਰਾਮਦ ਹੋਈ?
ਦੋ ਕਿਲੋ ਤਿੰਨ ਸੌ ਪੰਜਾਹ ਗ੍ਰਾਮ ਟੋਟਲ, ਦੋ ਕਿਲੋ ਤਿੰਨ ਸੌ ਗ੍ਰਾਮ ਫੌਜੀ ਤੋਂ ਹੀ ਹੈ ਤੇ ਪੰਜਾਹ ਗ੍ਰਾਮ ਅਹ, ਸੋਨੂ ਤੋਂ ਹੀ, ਸੋਨੀ ਤੋਂ ਹੀ ਹੈ।
ਸਰ, ਹੁਣ ਵੀ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਕੋਈ?
ਉਹ ਅਸੀਂ ਡਿਵੈਲਪ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੂਗਾ ਅਸੀਂ ਤੁਹਾਨੂੰ ਦੱਸਾਂਗੇ।
ਨਹੀਂ, ਜਿਵੇਂ ਤੁਸੀਂ ਕਿਹਾ ਜੀ ਮੱਧ ਪ੍ਰਦੇਸ਼ ਤੋਂ ਲਿਆਂਦੇ ਸੀਗੇ, ਤੇ ਅੱਗੇ ਕਿੱਥੇ ਸੇਲ ਕਰਦੇ?
ਹਾਂਜੀ, ਅੱਗੇ ਇਹ ਜਿਵੇਂ ਸੋਨੀ ਨੂੰ ਕੀਤੀ ਅੱਗੇ ਥੋੜੀ ਜਿਹੀ, ਅੱਗੇ ਜਿਹਨੂੰ ਵੀ ਲੋੜ ਹੁੰਦੀ ਸੀ ਉਹ ਇਹਨਾਂ ਨੂੰ ਅਪਰੋਚ ਕਰਦਾ ਸੀਗਾ।
ਤੇ ਪੱਕੇ ਕਸਟਮਰ ਇਹਨਾਂ ਦੇ ਹੈਗੇ ਨੇ?
ਨਹੀਂ, ਪੱਕੇ ਕੋਈ ਨਹੀਂ।
ਸਰ, ਕੁਝ ਮਹੀਨਿਆਂ ਤੋਂ ਸ਼ਹਿਰ 'ਚ ਜ਼ਿਆਦਾ ਕੰਮ ਵੱਧ ਗਿਆ ਜੀ ਮੈਂ।
ਅਸੀਂ ਪੂਰੀ ਨੱਥ ਪਾਈ ਹੈ। ਦੇਖੋ ਜੀ, ਆਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ, ਨਾਲ ਦੋ ਕਿਲੋ ਤਿੰਨ ਸੌ ਪੰਜਾਹ ਗ੍ਰਾਮ ਅਸੀਂ ਅ, ਬਰਾਮਦ ਕੀਤੀ ਹੈ। ਅਸੀਂ ਹੋਰ ਵੀ ਅ, ਨਸ਼ੇ ਦੀ ਰਿਕਵਰੀ ਕਰ ਰਹੇ ਹਾਂ ਤੇ ਪੂਰੀ ਠੱਲ ਪਾਵਾਂਗੇ।
ਸਰ, ਕੀ ਅਗਲੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਹਾਂਜੀ,
ਅਗਲੀ ਕਾਰਵਾਈ ਸਰ ਕੀਤੀ ਗਈ ਹੈ?
ਅਗਲੀ ਨਾ ਪਰਚਾ ਦੇ ਦਿੱਤਾ ਜੀ, ਐਫ ਆਈ ਨੰਬਰ ਇਕੱਤੀ ਹੈ ਪੰਦਰਾਂ ਦੋ ਪੱਚੀ ਦੀ, ਅੰਡਰ ਸੈਕਸ਼ਨ ਅਠਾਰਾਂ ਸਤਾਈ ਏ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਇਹਨਾਂ ਦਾ ਰਿਮਾਂਡ ਮਿਲਿਆ?
ਇਹਨਾਂ ਰਿਮਾਂਡ ਮਿਲਦਾ ਚਾਰ ਦਿਨ ਦਾ ਲੱਗੇਗਾ।
ਇਹਨਾਂ ਦਾ।
ਠੀਕ ਹੈ।